ਜੂਨ ਅੱਧ ਤੋਂ ਬਾਅਦ ਏਸੀ ਦਾ ਟਾਈਮ ਹੈ ਉਸ ਤੋਂ ਬਾਅਦ ਕੂਲਰ ਦਾ ਕੰਮ ਖਤਮ ਕੂਲਰ ਦਾ ਕੰਮ ਕਿਉਂਕਿ ਮੈਂ ਪਹਿਲਾਂ ਕਿਹਾ ਵੀ ਦੇਖੋ ਉਹ ਕੁਝ ਹੱਦ ਤੱਕ ਹਵਾ ਦੇ ਵਿੱਚ ਨਮੀ ਨੂੰ ਮੈਂਟੇਨ ਕਰਨ ਦੀ ਕੋਸ਼ਿਸ਼ ਕਰਦਾ ਹੈ ਕੂਲਰ ਹੂੰ 17 ਸੀ ਲੀਟਰ ਪਾਣੀ ਇੱਕ ਕਮਰੇ 'ਚ ਸਿੱਟ ਗਏ ਬਹੁਤ ਹੁੰਦਾ ਬਹੁਤ ਹੁੰਦਾ ਤੇ ਉਹਦੇ ਨਾਲ ਇਲੈਕਟ੍ਰੋਨਿਕਸ ਦੇ ਫੈਕਟਰੀਆਂ ਤੋਂ ਆਸਤੇ ਗੰਦਿਆਂ 'ਚ ਬੈਕਟੀਰੀਆ ਜੇ ਉਹ ਫੈ ਜਾਂਦੇ ਨੇ ਫਿਰ ਵਾਰੀ ਆਉਂਦੀ ਹੈ ਏਸੀ ਦੀ ਇਜਵੇਂ ਅਸੀਂ ਕਿਹਾ ਵੀ ਜੂਨ ਅੱਧ ਤੋਂ ਬਾਅਦ ਜੂਨ ਅੱਧ ਤੋਂ ਬਾਅਦ ਤਕਰੀਬਨ ਮੌਸਮ ਦੇ ਵਿੱਚ ਜਿਹੜੀ ਮੌਇਸਚਰ ਹੈ ਉਹ ਵਧਣਾ ਸ਼ੁਰੂ ਹੋ ਜਾਂਦਾ ਹੁਣ ਮੌਇਸਚਰ ਵੱਧਾ ਤਾਂ ਵੀ ਬਹੁਤ ਸਾਰੀਆਂ ਸਮੱਸਿਆਵਾਂ ਖੜੀਆਂ ਹੁੰਦੀਆਂ ਨੇ ਉਹਨਾਂ ਸਮੱਸਿਆਵਾਂ ਤੋਂ ਬਚਣ ਦਾ ਜੋ ਵੇਅ ਆਊਟ ਹੈ ਉਹ ਫਿਰ ਏਸੀ ਹੈ ਹੂੰ ਏਸੀ ਲਾਉਣਾ ਤਾਂ ਏਸੀ ਆਪਾਂ ਅਕਸਰ ਦੇਖਦੇ ਬਾਹਰਲੇ ਪਾਸੇ ਪਾਣੀ ਕੱਢ ਰਿਹਾ ਹੁੰਦਾ ਹੂੰ ਉਹ ਜਿਹੜਾ ਪਾਣੀ ਕਿਤੇ ਬਾਹਰੋਂ ਨਹੀਂ ਆਇਆ ਉਨੇ ਅੰਦਰੇ ਸਖਸ਼ਣ ਨਹੀਂ ਹੈ ਹਵਾ ਚੋਂ ਬਾਦੂ ਪਾਣੀ ਕੜਦਾ ਜਦੋਂ 50 ਦੇ ਨੇੜੇ ਤੇੜੇ ਹੁਣ ਜਿਵੇਂ ਅੱਜ ਦੀ ਗੱਲ ਕਰੀ ਅੱਜ 70% ਤੋਂ ਉੱਪਰ ਨਮੀ ਚੱਲਦੀ ਹੈ ਹੂੰ 70% ਨਮੀ ਚਲਾ ਕੇ ਅਸੀਂ ਏਸੀ ਲਾ ਲਿਆ ਇਹ ਜਿਉਂ ਜਿਉਂ ਨਮੀ ਘਟਦੀ ਤੁਰੀ ਜਾਊਗੀ ਤਾਂ ਸਾਨੂੰ ਠੰਡ ਲੱਗਦੀ ਤੁਰੀ ਜਾਊਗੀ ਹੂੰ ਜਿਹੜਾ ਸਿਸਟਮ ਅਰਲੈਕਸ ਹੋਣਾ ਸ਼ੁਰੂ ਹੋ ਜਾਣਾ ਹੈ ਲੈਕਸ ਹੋ ਜਾਣਾ ਹੈ ਕਿਉਂਕਿ ਜਦੋਂ ਹਵਾ ਡਰਾਈ ਹੋਗੀ ਤਾਂ ਸਾਡਾ ਸਰੀਰ ਵੀ ਜਿਹੜਾ ਪਸੀਨਾ ਉਹ ਵੈਪੋਰੇਟ ਕਰਨਾ ਸ਼ੁਰੂ ਕਰਦਾ ਹੁੰਦਾ ਹੂੰ ਜੇ ਪਹਿਲੇ ਹੀ ਹਵਾ ਜ਼ਿਆਦਾ ਸੈਚੂਰੇਟ ਹੈ ਉਹ ਨਹੀਂ ਜਰਦੀ ਹੁੰਦਾ ਹੂੰ ਇਹ ਸਭ ਤੋਂ ਵੱਡਾ ਫੈਕਟਰ ਹੈ ਦਾ ਏਸੀ ਦਾ ਹੂੰ ਅਸੀਂ ਇਸ ਕਰਕੇ ਕਹਿੰਦੇ ਆ ਵੀ ਏਸੀ ਦੀਆਂ ਸੈਟਿੰਗਾਂ ਅੰਨੇ ਤੇ ਇੱਥੇ ਨਾ ਦਿਓ ਹੁਣ ਜਦੋਂ ਅਗਰ ਸਾਨੂੰ ਦਫ਼ਤਰ ਦੇ ਵਿੱਚ ਮਈ ਜੂਨ ਦੇ ਨੇੜੇ ਤੇੜੇ ਚਲਾਉਣਾ ਪੈਂਦਾ ਤਾਂ ਅਸੀਂ 30 ਦੇ ਆਸ-ਪਾਸ ਰੱਖ ਦਈਏ ਮੈ ਜੀ ਹੁੰਦੇ ਤੇ ਤੇ ਹੂ ਬਹੁਤ ਸਾਰੇ ਲੋਕ ਸਾਨੂੰ ਮੀਡੀਆ ਤੇ ਗਾਲਾਂ ਵੀ ਦਿੰਦੇ ਨੇ ਵੀ ਫਿਰ ਗੱਡਾ ਕੀ ਖੜਾ ਫਿਰ ਪੱਖਾ ਹੀ ਨਾ ਲਾ ਲਿਆ ਕਰੀਏ ਉਹ ਭਰਾਵੋ ਪੱਖਾ ਕੂਲਰ ਏਸੀ ਇਹ ਇੱਕ ਦੂਜੇ ਦੇ ਪੂਰਕ ਨਹੀਂ ਹੈ ਜਿੱਥੇ ਪੱਖੇ ਦੇ ਕੰਮ ਕਰ ਲੈ ਪੱਖਾ ਕਰੋ ਜਿੱਥੇ ਏਸੀ ਦੇ ਕੰਮ ਕਰ ਲੈ ਏਸੀ ਨੂੰ ਕੂਲਰ ਕਰੋ ਏਸੀ ਕੂਲਰ ਕਰੋ ਬਗਿਆਨ ਦੀ ਇਹ ਕਾਡਾਂ ਨੂੰ ਜਦੋਂ ਤੁਸੀਂ ਬੇ ਲੋੜੀਆਂ ਤਾਂ ਬੇਸਰ ਪਰ ਤਰੀਕੇ ਵਰਤ ਦਿਓ ਤਾਂ ਫਾਇਦੇ ਦੀ بجائے ਇਹ ਹੀ ਚੀਜ਼ਾਂ ਤੁਹਾਡੇ ਲਈ ਨੁਕਸਾਨ ਦੇ ਦੇ। ਫਿਰ ਇਹਨਾਂ ਦਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ। ਨੁਕਸਾਨ ਕਿੰਦਾ ਕਰਦੀ ਹੈ? ਤੁਸੀਂ ਕਿਹਾ ਵੀ ਈਸੀ ਜਿਹੜਾ ਹੈ ਜੇ ਆਪਾਂ ਪਹਿਲਾਂ ਤੁਸੀਂ ਗੱਲ ਕਰ ਰਹੇ ਸੀ ਮਾਰਚ ਦੇ ਵਿੱਚ ਲੋ ਹਾਂ ਮੈਂ ਪਹਿਲਾਂ ਕਰਨੀ ਸ਼ੁਰੂ ਕਰਤਾ ਤਾਂ 에ਅ ਡਰਾਈ ਹੈ। ਤੁਸੀਂ ਮੈਡੀਕਲ ਸਾਇੰਸ 'ਚ ਜਾਓ ਨਾ। ਤੁਸੀਂ ਲੋੜ ਤੋਂ ਵੱਧ ਸਰੀਰ ਨੂੰ ਡਰਾਈ ਕਰੋਗੇ ਜਿੰਨੀ ਉਹਨੂੰ ਜ਼ਰੂਰਤ ਹੈ। ਉਸ ਤੋਂ ਬਾਅਦ ਬਿਮਾਰੀਆਂ ਸਕਿੰਦੀਆਂ ਦੀਆਂ ਹੱਡੀਆਂ ਦੀਆਂ ਕੁਝ ਨਾ ਕੁਝ ਤਾਂ ਪ੍ਰੋਬਲਮਾਂ ਖੜੀਆਂ ਹੋਣੀਆਂ। ਸਕਨ ਡਰਾਈ ਹੋ ਜਾਏਗੀ ਹੱਡੀਆਂ ਤੁਸੀਂ ਕਹੇ ਹੱਡੀਆਂ ਦੀ ਤੱਕ ਦਿੱਕਤ ਆ ਸੀ ਹਾਂ ਮੈਂ ਬਹੁਤ ਸਾਰਾ ਲੋਕਾਂ ਦੇਖਿਆ ਵੀ ਕਈ ਵਾਰ ਸੁਣਿਆ ਵੀ ਇਹਨਾਂ ਜਿਹੜੇ ਜੋੜਾਂ ਦਾ ਦਰਦ ਬੜਾ ਸ਼ੁਰੂ ਹੁੰਦਾ ਏਸੀ ਦੇ ਕਰਕੇ ਏਸੀ ਕਰਕੇ ਠੰਡੀ ਹਵਾ ਕਰਕੇ ਲੋੜ ਤੋਂ ਵੱਧ ਡਰਾਈਅਰ ਕਰ ਲੋੜ ਤੋਂ ਵੱਧ ਡਰਾਈਅਰ ਲੋੜੋਂ ਵੱਧ ਹਮ ਹੁਣ ਅਸੀਂ ਏਸੀ ਨੂੰ ਟੈਂਪਰੇਚਰ ਦੇਖ ਕੇ ਨਹੀਂ ਚਲਾਉਂਦੇ ਅਸੀਂ ਨਮੀ ਦੇਖ ਕੇ ਚਲਾਉਂਦੇ ਹਮ ਤੁਸੀਂ ਆ ਤੁਹਾਡੇ ਖੱਬੇ ਪਾਸੇ 1 ਮੀਟਰ ਲੱਗਿਆ ਹੋਇਆ ਹੈ ਉੱਥੇ 52% ਨਵੀਂ ਆ ਰਹੀ ਹੈ। ਹਾਂ 52% ਨਵੀਂ ਲਿਖੀਏ। ਇਸੇ ਕਰਕੇ ਸੇਹਰਾਮਦਾਰੀ ਹੈ। ਅੱਛਾ ਅਸੀਂ ਇਹਨੂੰ ਦੇਖਣਾ। ਚਾਹੇ ਸਾਡਾ ਏਸੀ 28 ਤੇ ਹੈ। ਜੇ ਇਹ 30 ਦੇ ਰੱਖ ਕੇ ਵੀ ਇਹ 52% ਮਨਟੇਨ ਕਰਦਾ। ਦੈਟਸ ਓਕੇ। ਤਾਂ ਠੀਕ। ਆ ਮਸਾਬਾ ਇਹ ਛੋਟਾ ਜਿਹਾ ਮੀਟਰ ਹਰ ਘਰ 'ਚ ਲੱਗਣਾ ਚਾਹੀਦਾ। ਨਹੀਂ ਸਾਡੇ ਘਟੋ ਘਟੇ ਇੱਕ ਦਰਜਨ ਤੋਂ ਵੱਧ ਲੱਗੇ ਹੋਏ ਨੇ। ਇੱਕ ਦਰਜਨ ਨਾਲ। ਹਾਂ ਮੇਰੇ ਇੱਥੇ ਦੇਖੋ ਮੇਰੀ ਲਾਇਬ 'ਚ ਲੱਗੇ ਹੋਏ ਨੇ, ਮੇਰੇ ਦਫ਼ਤਰ 'ਚ ਲੱਗੇ ਹੋਏ ਨੇ, ਕਈ ਕਈ ਲੱਗੇ ਨੇ ਬੈੱਡਰੂਮ 'ਚ ਲੱਗੇ ਹੋਏ ਨੇ। ਅਸੀਂ ਮੀਟਰਾਂ ਨਾਲ ਤੁਰਦੇ ਹਾਂ। ਅਸੀਂ ਕਹਿੰਦੇ ਵੀ ਇਹ ਚੀਜ਼ ਦੇਖੋ ਜਿੰਨੀ ਲੋੜ ਹੈ ਓਨੇ ਲਵੋ। ਹੂੰ। ਜਦੋਂ ਅਸੀਂ ਇਹਨੂੰ ਮੇਨਟੇਨ ਕਰਦੇ ਹਾਂ ਵੀ 52% ਦੇਖੋ ਇਹ ਕਹਿ ਰਿਹਾ 29 ਡਿਗਰੀ ਮੇਨਟੇਨ ਹੈ। ਹੂੰ। ਆਪਾਂ 28 ਤੇ ਸੈੱਟ ਕੀਤਾ ਹੈ। 29 ਡਿਗਰੀ ਟੈਂਪਰੇਚਰ ਹੈ 52% ਨਮੀ ਹੈ ਜਿਹੜੀ ਕਿ ਮਨੁੱਖ ਵਾਸਤੇ ਸਫੀਸ਼ੀਐਂਟ ਹੈ ਨਾਲੇ ਆਪਾਂ ਲਾਈਟਸ ਲਾਈਆਂ ਹੋਈਆਂ ਕਿੰਨੀਆਂ ਇੱਥੇ ਕੰਮ ਲਾਈਆਂ ਨੇ ਪੱਖਾ ਆਪਾਂ ਬੰਦ ਕਰ ਰੱਖ ਪੱਖਾ ਆਪਾਂ ਬੰਦ ਕਰਤਾ ਵੀ ਸੋਵੇ ਆਰਾਮ ਨਾਲ ਬੈਠੇ ਬੜੇ ਬੜੇ ਆਰਾਮ ਨਾਲ ਬੈਠੋ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਕੋਈ ਚੀਜ਼ਾਂ ਲਓ ਨਾ ਜਾਂ ਵਰਤੋ ਨਾ ਬੇਵਰਤੋ ਨਾ ਕਰੋ ਜਿਹੜੀ ਦੁਰਵਰਤ ਹੋਏ ਉਹ ਤੁਹਾਡੇ ਲਈ ਨੁਕਸਾਨਦੇ ਹੋਏਗੀ ਕਿਸੇ ਹੋਰ ਲਈ ਨਹੀਂ ਮਸ਼ੀਨ ਨੇ ਕੀ ਮਸ਼ੀਨ ਤਾਂ ਚੱਲੇ ਪੈਣਾ ਹੈ ਬਿਜਲੀ ਫੋਕਲ ਚੱਲੇ ਲੋਕੀ ਨਾ ਇੱਕ ਐਮ ਦੇਖਦਾ ਵੀ ਰਾਤੀ ਏਸੀ ਚਲਾ ਦਿੰਦੇ ਆ 16 ਤੇ ਕਈ 18 ਤੇ ਜਾਂ 20 ਤੇ ਸਾਰੀ ਰਾਤ ਉਹ ਏਸੀ ਚਲਦਾ ਰਹਿੰਦਾ ਉੱਤਰ ਜਾਈ ਲਈ ਹੁੰਦੀ ਹੈ ਉੱਪਰ ਰਜਾਈ ਲਈ ਹੁੰਦੀ ਉੱਪਰ ਰਜਾਈ ਲਈ ਹੁੰਦੀ ਬਿਲਕੁਲ ਸਹੀ ਹੈ ਦੇਖੋ ਸ਼ੌਂਕ ਪੂਰਾ ਕਰਨਾ ਹੈ ਫਿਰ ਤਾਂ ਤੁਸੀਂ ਮੈਂ ਐਡਵਾਈਸ ਕਰੂ ਜਿਹੜਾ ਕੋਈ ਮਿੱਤਰ ਜਾਦੇ ਵਧੀਆ ਠੰਡ ਭਾਲਦਾ ਚਲੋ ਪਹਾੜਾਂ ਤੇ ਨਹੀਂ ਜਾਇਆ ਜਾਂਦਾ ਨਾ ਮੇਰੇ ਦਾ ਨਾਲ ਲਗਵੇਂ ਸਾਂਝੀ ਕਰਦਾ ਹੈ ਕੋਲਡਰ ਸਟੋਰ ਤੇ ਲਾਇਓ ਵਰਦਕ ਘੰਟਾ ਤੇ ਦੱਸਣ ਵਾਲੇ ਪਤਾ ਵੀ 4-5 ਡਿਗਰੀ ਤੇ ਹੁੰਦਾ ਟੈਂਪਰੇਚਰ ਹੂੰ ਵੀ ਕੀ ਕਰਦਾ ਹੁੰਦਾ ਟੈਂਪਰੇਚਰ ਉੱਥੇ ਪਤਾ ਲੱਗੂ ਵੀ ਨਮੀ ਘਟਦੀ ਹੈ ਤਾਂ ਕੀ ਹਾਲ ਹੁੰਦਾ ਠੀਕ ਹੈ ਨਾ ਸੋ ਦਰਬਰਤੋ ਨਾ ਕਰੋ ਦਰਬਰਤੋ ਕਿਸੇ ਲਈ ਤਗੜੀ ਮਾੜੀ ਮਤਲਬ ਹੋਰ ਤਾਂ ਕਿਸੇ ਲਈ ਕੀ ਹੋਣੀ ਹੈ ਪਰੰਤੂ ਸਾਡੇ ਜਿਹੜੇ ਨੈਸ਼ਨਲ ਰਿਸੋਰਸ ਨੇ ਉਹ ਬਰਬਾਦ ਹੁੰਦੇ ਨੇ ਹੂੰ ਸਾਡਾ ਸਰਸੋ ਸਬੀ ਜੀ ਬਿਲੀ ਦਾ ਸੋਰਸ ਹੈ ਪਾਣੀ ਪਾਣੀ ਉਹ ਵਾਧੂ ਛੱਡਣਾ ਪੈਂਦਾ ਹੈ ਬਿਲੀ ਦਾ ਸੋਰਸ ਹੈ ਕੋਲਾ ਹੂੰ ਕੋਸਣਾ ਵਾਧੂ ਕੋਲਾ ਵਾਧੂ ਕਿਉਂ ਆਪਾਂ ਖਰਾਬ ਕੀਤਾ ਨਾਲੇ ਆਪਦਾ ਸਰੀਰ ਖਰਾਬ ਮਸ਼ੀਨ ਦੀ ਹੀ ਤੀਫੇਰਦਣਿਆ ਸਾਡੇ ਰਿਸੋਰਸਰ ਨੂੰ ਸੀ ਬਰਬਾਦ ਕਰ ਰਹੇ ਹੂੰ ਜਿਹੜੀ ਚੀਜ਼ ਇਹਨਾਂ ਦੀ ਪਹਿਲੀ ਘਾਟ ਹੈ ਚੰਗੀ ਗੱਲ ਹੈ ਉਹਨੂੰ ਸਲੋ ਕਰਤੀ ਹੈ ਇੱਕ ਮੈਂ ਦੇਖ ਰਿਹਾ ਕਿ ਇਸ ਜੀ ਦੇ ਨਾਲ ਨਾ ਤੁਸੀਂ ਇੱਕ ਡਿਵਾਈਸ ਜਿਹਾ ਲਾਇਆ ਹਾਂ ਹਾਂਜੀ ਉਹ ਕੀ ਡਿਵਾਈਸ ਕੀ ਹੈ ਉਹ ਕਿਹੜੀ ਮਸ਼ੀਨ ਉਹ એનર્ਜੀ ਮੀਟਰ ਹੈ ਹੂੰ ਹੁਣ ਇਸ ਟਾਈਮ ਦੇਖੋ ਇਹ 700 ਵਾਟ ਵੀ ਲਿਖਾ ਰਿਹਾ ਹੈ ਰੇਟ ਅੰਦਾਇਸੀ ਹੈ ਰੇਟ ਅੰਦਾਇਸੀ 700 ਵਾਟ ਹੈ 700 ਵਾਟ ਇਹ ਹੀ ਏਸੀ 29 ਤੇ ਰੱਖਿਆ ਹੋਇਆ ਸੀ 29 30 ਤੇ ਅੱਜ ਤੋਂ ਮਹੀਨਾ ਪਹਿਲਾਂ ਜਦੋਂ ਗਰਮੀ ਪੂਰਾ ਸੇਖ ਨੇ ਟੈਂਪਰੇਚਰ ਜਦ ਉੱਚਾ ਅਜ ਗਿਆ 45 ਡਿਗਰੀ ਟੈਂਪਰੇਚਰ ਉਦੋਂ ਇਹ ਮੀਟਰ 1800 ਪਲੱਸ ਸੀਗਾ 1850 1900 ਇੰਨਾ ਆਈ ਜਾਂਦਾ ਹੈ ਕਿਉਂਕਿ ਇਹਨੇ ਬਿਜਲੀ ਜਿਹੜੀ ਖਾਣੀ ਹੈ ਉਹ ਕੰਮ ਦੇ ਪ੍ਰੋਪੋਰਸ਼ਨ ਲਖਾਣੀ ਹੈ ਕੰਮ ਮੈਨੂੰ ਕਿੰਨਾ ਕਰਨਾ ਪੈਣਾ ਕੰਮ ਕਿੰਨਾ ਕਰਨਾ ਦੂਜੀ ਗੱਲ ਵੱਡਾ ਫੈਕਟਰ ਹੁੰਦਾ ਇਹਦੇ ਕਲੈਂਸਰਾਂ ਦਾ ਹੁਣ ਸਾਡੇ ਕਲੈਂਸਰਾਂ ਨੂੰ ਬਾਹਰ ਠੰਡੀ ਹਵਾ ਮਿਲ ਰਹੀ ਹੈ ਹੂੰ ਇਹਦੇ ਵੀਲੀ ਘਟ ਖਾਟ ਖਾਣੀ ਇਹ ਬਿਲਕੁਲ ਇੱਕ ਉਦਾਹਰਨ ਮੈਂ ਦੇਵਾਂ ਜਿਵੇਂ ਆਪਾਂ ਕੱਪੜਿਆਂ ਨੂੰ ਸਰਫੇਟ 'ਚ ਡਬੋ ਕੇ ਨਾ ਤੇ ਆਏ ਨਚੋੜਦੇ ਹੂੰ ਜ਼ੋਰ ਤਾਂ ਲੱਗਦਾ ਹੈ ਉਹ ਨਚੋੜਨ ਤੇ ਜ਼ੋਰ ਲੱਗ ਰਿਹਾ ਹੈ ਇਸੀ ਮਸ਼ੀਨ ਦਾ ਹੂੰ ਯਾਰ ਉਹ ਸੈਨ ਲੈ ਚੋੜ ਰਿਹਾ ਹੈ ਪਾਣੀ ਬਾਹਰ ਨਿਕਲ ਰਿਹਾ ਹੈ ਪਰ ਜਦੋਂ ਜੇ ਬਾਹਰ ਪਹਿਲੇ ਮੌਸਮ ਠੰਡਾ ਹੈ ਤਾਂ ਕਨਸਰਾਂ ਦੇ ਉੱਤੇ ਪ੍ਰੈਸ਼ਰ ਘਟਾਉਂਦਾ ਹੈ ਉਹਦੇ ਨਾਲ ਮਸ਼ੀਨ ਤੇ ਲੋਡ ਘਟ ਪੈਂਦਾ ਹੈ ਬਿਜਲੀ ਦੀ ਖਰਚ ਘਟ ਜਾਂਦੀ ਹੈ ਹੂੰ ਕਈ ਲੋਕ ਕਹਿੰਦੇ ਨੇ ਵੀ ਸਾਡਾ AC ਘੰਟਾ ਇੱਕ ਘੰਟੇ ਚ ਇੱਕ ਯੂਨਟ ਖਾਂਦਾ ਹੈ ਦੋ ਯੂਨਟਾਂ ਖਾਂਦਾ ਹੈ ਬਿਲਕੁਲ ਸਰ ACਆਂ ਦਾ ਘੰਟਿਆਂ ਦੇ ਨਾਲ ਕੋਈ ਤਾਲੁਕਾ ਤੇ ਨਹੀਂ ਹੁੰਦਾ ਘੰਟੇ ਦਾ ਕੋਈ ਨਹੀਂ ਇਹਦਾ ਦੋ ਚੀਜ਼ਾਂ ਨਾਲ ਤਾਲੁਕਾਤ ਹੈ ਤੁਸੀਂ ਸੈਟ ਟੈਂਪਰੇਚਰ ਕਿੰਨਾ ਰੱਖਿਆ ਹੋਇਆ ਹੈ ਹੂੰ ਦੂਜੇ ਨੰਬਰ ਤੇ ਤੁਸੀਂ ਕੰਡੈਂਸਰ ਦੀ ਜਿਹੜੀ ਫਿਟਿੰਗ ਹੈ ਕਹੀ ਜੀ ਜਗ੍ਹਾ ਤੇ ਕੀਤੀ ਹੋਈ ਹੈ ਮੇਨ ਯੂਨਟ ਦੇ ਕੰਡੈਂਸਰ ਦੀ ਫਿਟਿੰਗ ਕਿੱਥੇ ਹੋਣੀ ਚਾਹੀਦੀ ਇਹਨੂੰ ਪਹਿਲੀ ਗੱਲ ਧੁੱਪ ਨਹੀਂ ਚਾਹੀਦੀ ਬਿਲਕੁਲ ਨਹੀਂ ਚਾਹੀਦੀ ਛਾਂ ਚਾਹੀਦੀ ਹੈ ਤੇ ਪੂਰੇ ਜਿੰਨਾ ਤੁਸੀਂ ਇਹਨੂੰ ਛਾਂ ਦੇ ਦੋਗੇ ਉੰਨੀ ਸੋਡੇ ਕਾਲਜੇ ਠੰਡ ਪਾ ਦੂ ਬਿਜਲੀ ਦੀ ਖਰਚ ਘਟਾ ਦੇ ਜਿੰਨਾ ਤੁਸੀਂ ਇਹਨੂੰ ਔਖਾ ਕਰਾਂਗੇ ਉਹ ਤੁਹਾਨੂੰ ਔਖਾ ਕਰੇ ਚੂੜੀ ਕੱਥੇ ਜਾਊਗਾ ਆਪਣੇ ਇੱਕ ਆਮ ਕਲਚਰ ਹੈ ਵੀ ਵਿੰਡੋਇਸ ਆਪਣੇ ਲਾ ਲਿਆ ਸਪਲਟ ਲਾ ਲਿਆ ਜਾਂ ਵਿੰਡੋ ਲਾ ਲਿਆ ਆਪਗਰੇ ਵੀ ਠੰਡੇ ਠੰਡੇ ਵਾਲਾ ਤਾਂ ਅੰਦਰ ਆ ਜਾ ਦੂਜਾ ਤਾਂ ਠੱਠੇ ਖੁੱਝ ਜਾਵੇ ਜਿੱਥੇ ਵਰਦੀ ਜਾ ਜਿੱਥੇ ਮਰਜੀ ਰਵੇ ਪਰ ਨਹੀਂ ਉਹ ਸਾਨੂੰ ਤੰਗੀ ਕਰੂਗਾ ਹੁਣ ਅਸੀਂ ਜਿੰਨੇ ਵੀ ਸਾਡੇ ਏਸੀ ਨੇ ਅਸੀਂ ਇਹਨਾਂ ਦੀ ਇੰਸਟਾਲੇਸ਼ਨ ਹਮੇਸ਼ਾ ਹਿਸਾਬ ਨਾਲ ਰੱਖਦੇ ਆ ਵੀ ਇਹਨਾਂ ਦੇ ਉੱਤੇ ਕਦੀ ਵੀ ਸਿੱਧੀ ਧੁੱਪ ਨਾ ਆਵੇ ਦੂਜੀ ਗੱਲ ਵਤ ਤੋਂ ਵਤ ਇਹਨਾਂ ਨੂੰ ਤਾਜੀ ਹਵਾ ਮਿਲਦੀ ਹੂੰ ਜੇ ਏਸੀ ਇਹੇ ਜੇ ਹਿਸਾਬ ਨਾਲ ਲੱਗੇ ਨੇ ਵੀ ਇਥੇ ਹਵਾ ਲੈ ਰਿਹਾ ਇਥੋਂ ਹੀ ਕੱਢੀ ਜਾ ਰਿਹਾ ਲੈ ਰਿਹਾ ਕੱਢੀ ਜਾ ਰਿਹਾ ਕੱਢੀ ਜਾ ਰਿਹਾ ਤੇ ਉਥੇ ਉਹਦੇ ਬਿਲੀ ਦੀ ਖਫਤ ਇੱਕ ਦਮ ਦੋ ਤੋਂ ਤਿੰਨ ਗੁਣੇ ਵੱਧ ਅੱਛਾ ਕਿਉਂਕਿ ਇਹਨੂੰ ਤਾਜੀ ਹਵਾ ਚਾਹੀਦੀ ਹੈ ਜਿੰਨੀ ਇਹਨੂੰ ਠੰਡੀ ਹਵਾ ਮਿਲਣੀ ਜੋ ਉਹਨੇ ਇਹਦੀ ਮਸ਼ੀਨ ਸਖਾਲੇ ਹੂੰ ਪਰੰਤੂ ਜਿੰਨਾ ਮੈਂ ਦੇਖ ਰਿਹਾ ਵੀ ਤਕਰੀਬਨ 99% ਏਸੀ ਨੂੰ ਜਿਹੜੇ ਆਊਟਡੋਰ ਨੇ ਛੱਤਾਂ ਦੇ ਉੱਤੇ ਹੀ ਰੱਖ ਦਿੰਦੇ ਨੇ ਵੀ ਜਿਵੇਂ ਵਾਦੂ ਜੀ ਹੁੰਦਾ ਛੱਤਾ ਤਾਂ ਛੱਡੋ ਜਿਵੇਂ ਆਪਾਂ ਦੇਖਦੇ ਆਂ ਵੀ ਕਈ ਵੱਡੇ ਵੱਡੇ ਐਮ ਐਨ ਸੀ ਨੇ ਕਈ ਬਿਲਡਿੰਗਸ ਬਣੀਆਂ ਹੋਈਆਂ ਨੇ ਕਈ ਹੋਟਲ ਦੀਆਂ ਬਿਲਡਿੰਗਸ ਨੇ ਉਹਨਾਂ ਨੇ ਬਾਹਰ ਹੀ ਕੱਢ ਕੇ ਏਸੀ ਲਾਏ ਹੁੰਦੇ ਆ ਸਾਹਮਣੇ ਫਰੰਟ ਤੇ ਤਾਂ ਚਲੋ ਉਹਨਾਂ ਦਾ ਪੂਰਾ ਵਧੀਆ ਉਹਨਾਂ ਨੇ ਕੰਮ ਕੀਤਾ ਹੁੰਦਾ ਹੈ ਫਰੰਟ ਬੜਾ ਵਧੀਆ ਬਣਾਇਆ ਹੁੰਦਾ ਹੈ ਪਿੱਛੇ ਸਾਰਾ ਏਸੀ ਐ ਹੀ ਖੁੱਲਾ ਛੱਡਿਆ ਹੁੰਦਾ ਦੇਖੋ ਸੈਂਟਰਲ ਏਸੀ ਐਸੇ ਕਰਕੇ ਲਗਾਏ ਜਾਂਦੇ ਨੇ ਵੀ ਉੱਥੇ ਜਗਾ ਜਗਾ ਆਊਟ ਡੋਰ ਨਾਲ ਹੋਣੇ ਪੈਣ ਹੂੰ ਇਰਥੇ ਸੈਂਟਰਲ ਏਸੀ ਤਾਂ ਹੀ ਲੱਗਦਾ ਹੂੰ ਤੇ ਪਰ ਆ ਮੇਨ ਕਾਰਨ ਦੇ ਵੀ ਏਸੀਆਂ ਨੂੰ ਬੇਲੋੜੀ ਟੈਂਪਰੇਚਰ ਨਾ ਛੇਡੋ ਤੁਸੀਂ ਆਊਟਡੋਰ ਨੂੰ ਵਧੀਆ ਸੇਫ ਤਰੀਕੇ ਦੇ ਰੱਖੋ ਤੇ ਠੰਡੀ ਜਗ੍ਹਾ ਤੇ ਰੱਖੋ ਜੇ ਹੋ ਸਕਦਾ ਜਿਹੜੇ ਦੀ ਪੱਖੇ ਦੀ ਦਿਸ਼ਾ ਹੈ ਜਿਹੜਾ ਆਊਟਡੋਰ ਦਾ ਪੱਖਾ ਪੱਖਾ ਹਾਂਜੀ ਉਹਦੀ ਜਿਹੜੀ ਡਾਇਰੈਕਸ਼ਨ ਹੈ ਉਹ ਉੱਤਰ ਦਖਣ ਰੇਣੀ ਚਾਹੀਦੀ ਹੈ ਅੱਛਾ ਹੁਣ ਕੁਝ ਲੋਕ ਸੋਚਦੇ ਨੇ ਪਤਾ ਨਹੀਂ ਕਿਹੜਾ ਕੋਈ ਵਾਸਤੂ ਸ਼ਾਸਤਰ ਮੈਂ ਕਹਿੰਦੇ ਲੱਗਾ ਸੀ ਤੁਸੀਂ ਵਾਸਤੂ 'ਚ ਯਕੀਨਦਾਰ ਰੱਖਣ ਲੱਗ ਗਏ ਨਹੀਂ ਮੈਂ ਵਾਸਤੂ 'ਚ ਵਾਸਤੂ ਮਾਰੇ ਕੀ ਹਾਂ ਤੈਹ ਜਾਂਦਾ ਵੀ ਐਸੀ ਕਿ ਬੇਸਿਕਲੀ ਉਹ ਤਕਨੀਕ ਹੈ ਜਿਹੜੀ ਕੁਦਰਤ ਦੇ ਅਸੂਲਾਂ ਦੇ ਮੁਤਾਬਕ ਹੋ ਮੁਤਾਬਕ ਹੋ ਇਹਦੇ ਵਿੱਚ ਇਹ ਕੀ ਲਾਗੂ ਹੈ ਕਿਉਂਕਿ ਮੈਂ ਖੁਦ ਪ੍ਰੈਕਟੀਕਲ ਕੀਤਾ ਹੂੰ ਜੇ ਅਸੀਂ ਇਹਨੂੰ ਪੂਰਬ ਪੱਛਮ ਰੱਖਦੇ ਹਾਂ ਹੂੰ ਇਸੇ ਅਰਡਰ ਤਾਂ ਹੁਣ ਕੁਦਰਤੀ ਦੱਲ ਵੀ ਇੱਕ ਪਾਸਿਓ ਹਵਾ ਲਊ ਜੇ ਆਪਾਂ ਪੱਛਮ ਵੱਲੋਂ ਹਵਾ ਜਾਂਦੀ ਕਰਤੀ ਫੈਨ ਦੀ ਹੂੰ ਤਾਂ ਪੂਰਬ ਵੱਲੋਂ ਲਊ ਤੇ ਪੱਛਮ ਵੱਲ ਕੱਢੋ ਕੱਢੋ ਤੇ ਜੇ ਪੁੱਠਾ ਰੱਖਿਆ ਤਾਂ ਪੂਰਬ ਵੱਲੋਂ ਹਵਾ ਦੇਓ ਅੱਛਾ ਵੱਲੋਂ ਛੱਡੋ ਹੁਣ ਪ੍ਰੋਬਲਮ ਕਿੱਥੇ ਹੁੰਦੀ ਹੈ ਮੰਨ ਲਓ ਉਹ ਪੂਰਬ ਵੱਲੋਂ ਹਵਾ ਕੱਢ ਰਿਹਾ ਹੈ ਉਤੋਂ ਕੁਦਰਤੀ ਤੌਰ ਤੇ ਜੜੀ ਹਵਾ ਪੂਰੇ ਪੂਰੇ ਦੀ ਸ਼ੁਰੂ ਹੋ ਗਈ ਆ ਮਗਰ ਇਹ ਵੀ ਪੂਰਾ ਚੱਲ ਪਿਆ ਉੱਥੇ ਕੀ ਹੈ ਵੀ ਪੱਖੇ ਦੀ ਹਵਾ ਦਾ ਟਕਰਾਉ ਪੈ ਜਾਂਦਾ ਬਾਹਰਲੀ ਹਵਾ ਨਾਲ ਕਿਉਂਕਿ ਡਾਇਰੈਕਸ਼ਨ ਪੁੱਠੀ ਹੈ ਡਾਇਰੈਕਸ਼ਨ ਪੁੱਠੀ ਹੈ ਮੋਟਰ ਤੇ ਲੋੜ ਇੱਕਦਮ ਆ ਜਾਂਦਾ ਮੈਂ ਆਵਦੀਆਂ ਮੈਂ ਸਾਰੀ ਉਮਰ ਕੰਮ ਕਰਕੇ ਮੂਰਖਤਾ ਹੀ ਮੈਂ ਵੀ ਕੀਤੀ ਹੈ 20-22 ਸਾਲ ਪਹਿਲਾਂ ਹੂੰ ਹੂੰ ਆਵਦੇ ਏਸੀ ਦੀਆਂ ਮੈਂ ਦੋ ਤੋਂ ਤਿੰਨ ਮੋਟਰਾਂ ਮੱਚ ਗਈਆਂ ਬੜੀਆਂ ਫੈਨ ਮੋਟਰਾਂ ਫੈਨ ਮੋਟਰ ਹੁਣ ਮੈਨੂੰ ਇਹ ਨਾ ਸਮਝ ਆਵੇ ਵੀ ਸਾਰੀ ਉਮਰ ਮਕੈਨਿਕੀ ਕਰਦੀ ਐ ਇਹ ਇਹ ਮੋਟਰ ਕਿਉਂ ਮੱਚ ਰਹੀ ਹੈ ਕਿਉਂ ਕਰਾ ਫਿਰ ਉਹ ਧਿਆਨ ਨਾਲ ਦੇਖਿਆ ਵੀ ਇਹ ਨੂੰ ਜਦ ਹਵਾ ਤੇ ਚੱਲਦੀ ਹੈ ਤਾਂ ਦਾ ਵਿਰੋਧ ਕਰਦੀ ਹੈ ਪੱਖੇ ਦਾ ਜੋਰ ਹੁਣ ਪੱਖੇ ਦੇ ਬਲੇਡ ਫੜ ਲਾਂਗੇ ਤਾਂ ਮੋਟਰ ਤਾਂ ਬਚੂਗੀ ਮੋਟਰ ਤਾਂ ਬਚੂਗੀ ਜੇ ਜੋਰ ਲਵਾ ਦਾਂਗੇ ਜਦੋਂ ਸਟਾਰਟ ਹੋ ਜਾਊਗਾ ਹੂੰ ਤੇ ਇਹੀ ਹਾਲਤ ਪਛਮਦੀ ਹੈ ਹੁਣ ਪਛਮ ਨੂੰ ਹਵਾ ਕੱਢਣ ਲਾਤੀ ਉਧਰ ਪਛਮ ਚੱਲ ਪਈ ਫੇਰ ਖਰਾਬੂ ਅਸੀਂ ਇਸ ਕਰਕੇ ਇਹ ਦਲੀਲ ਦਿੰਦੇ ਆ ਵੀ ਤੁਸੀਂ ਇਹਨੂੰ ਰੱਖੋ ਉੱਤਰ ਦਖਣ ਉੱਤਰ ਦਖਣ ਜਿਹੜੀ ਦੀ ਹਵਾ ਦੀ ਨਿਕਾਸੀ ਹੈ ਉਹ ਦਖਣ ਕਰ ਦਿਓ ਹੂੰ ਕਿਉਂਕਿ ਦਖਣ ਤੋਂ ਹਵਾ ਕਦੀ ਵੀ ਨਹੀਂ ਕੱਢਦੀ अच्छा मोटा ਜਿਆ ਫਾਰਮੂਲਾ ਉੱਤਰ ਦੱਖਣ ਰੱਖੋਗੇ ਤਾਂ ਤੁਹਾਡੀ ਜਿਹੜੀ ਮੋਟਰ ਉਹ ਨਹੀਂ ਸੜੇਗੀ ਨਹੀਂ ਸੜੇਗੀ ਏਸੀ ਦੀ ਲੋਡ ਨਹੀਂ ਪੈਂਦਾ ਵੱਧ ਬਿਜਲੀ ਵੀ ਨਹੀਂ ਫੂਕਣੀ ਤੇ ਮੋਟਰ ਬਚੀ ਰਹੂਗੀ